ਆਸਾ ਮਹਲਾ ਪਹਿਲਾ। ਪਉਣ ਉਪਾਇ ਧਰੀ ਸਭ ਧਰਤੀ, ਜਲ ਅਗਨੀ ਕਾ ਬੰਧ ਕੀਆ। ਅੰਧੁਲੇ ਤੇ ਸਿਰ ਮੂੰਡ ਕਟਾਇਆ, ਰਾਵਣ ਮਾਰ ਕਿਆ ਵੱਡਾ ਭਇਆ। ਕਿਆ ਉਪਮਾ ਤੇਰੀ ਆਖੀ ਜਾਏ, ਤੂੰ ਸਰਬੇ ਪੂਰਿਆ ਲਿਵ ਲਾਏ। ਰਹਾਉ। ਜੀਅ ਉਪਾਇ ਜੁਗਤ ਗਤ ਕੀਨੀ, ਕਾਲੀ ਨਥ ਕਿਆ ਵੱਡਾ ਭਇਆ। ਕਿਸ ਤੂੰ ਪੁਰਖ ਜੋਰੂ ਕੌਣ ਕਹੀਐ, ਸਰਬ ਨਿਰੰਤਰ ਰਵ ਰਿਹਾ। ਨਾਲ ਕੁਟੰਬ ਸਾਥ ਵਰਦਾਤਾ, ਬ੍ਰਹਮਾ ਪਾਲਣ ਸਿਸ਼ਟ ਗਿਆ। ਆਗੈ ਅੰਤ ਨ ਪਾਇਓ ਤਾਂ ਕਾ, ਕੰਸ ਛੇਦ ਕਿਆ ਵੱਡਾ ਭਇਆ। ਰਤਨ ਉਪਾਏ ਧਰੇ ਖੀਰ ਮਥਿਆ, ਹੋਰ ਬਖਲਾਏ ਜੇ ਅਸੀਂ ਕੀਆ। ਕਹਿ ਨਾਨਕ ਛਪੈ ਕਿਉ ਛਪਿਆ, ਏਕੀ ਏਕੀ ਵੰਡ ਦੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਵਿੱਚ ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਜੋ ਆਸਾ ਰਾਗ ਦਾ ਉਹਨਾਂ ਦਾ ਇਹ ਸੱਤਵਾਂ ਸ਼ਬਦ ਹੈ, ਪੰਨਾ ਤਿੰਨ ਸੌ ਪੰਜਾਹ ਤੇ ਸ਼ੋਭਾਇਮਾਨ ਹੈ। ਇਸ ਸ਼ਬਦ ਵਿੱਚ ਗੁਰੂ ਸਾਹਿਬ ਉਸ ਪਰਮਾਤਮਾ ਦੀ ਵਡਿਆਈ, ਉਸ ਦੀ ਬੇਅੰਤਤਾ, ਉਸ ਦੀ ਮਹਾਨਤਾ ਦਾ ਜੋ ਜ਼ਿਕਰ ਹੈ ਉਹ ਕਰਕੇ ਸਾਨੂੰ ਦ੍ਰਿੜ ਕਰਵਾਉਂਦੇ ਨੇ ਕਿ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ, ਜਿਸ ਨੂੰ ਸੈਂਕੜੇ ਨਾਵਾਂ ਨਾਲ ਭਗਤ ਯਾਦ ਕਰਦੇ ਹਨ, ਉਹ ਬਹੁਤ ਬੇਅੰਤ ਹਸਤੀ ਹੈ। ਉਹ ਕੋਈ ਦੇਵੀ ਦੇਵਤਾ ਨਹੀਂ, ਕੋਈ ਅਵਤਾਰ ਨਹੀਂ, ਉਹ ਇਹਨਾਂ ਹਸਤੀਆਂ ਤੋਂ ਬਹੁਤ ਵੱਡੀ ਹਸਤੀ ਹੈ। ਤਾਂ ਉਸ ਦਾ ਤਸੱਵਰ ਜੋ ਹੈ ਉਹ ਮਨ ਵਿੱਚ ਧਾਰਨ ਦੇ ਲਈ, ਉਸ ਦਾ ਅਹਿਸਾਸ, ਉਸ ਦਾ ਅਨੁਭਵ ਕਰਨ ਦੇ ਲਈ ਇਸ ਸਿੱਖ ਨੇ ਮਿਹਨਤ ਕਰਨੀ ਹੈ। ਕਿਸੇ ਦੇਵੀ ਦੇਵਤਾ ਨੂੰ ਖੁਸ਼ ਕਰਦੇ ਨਹੀਂ ਫਿਰਨਾ ਜਾਂ ਉਹਨਾਂ ਨੂੰ ਪਰਮਾਤਮਾ ਨਹੀਂ ਸਮਝ ਲੈਣਾ ਆਮ ਅਗਿਆਨੀ ਸੰਸਾਰ ਦੀ ਤਰ੍ਹਾਂ। ਤੋ ਰਹਾਉ ਦੀ ਪੰਕਤੀ ਵਿੱਚ ਕਹਿੰਦੇ ਨੇ, ਕਿਆ ਉਪਮਾ ਤੇਰੀ ਆਖੀ ਜਾਏ। ਗੁਰੂ ਸਾਹਿਬ ਬਖਸ਼ਿਸ਼ ਕਰ ਰਹੇ ਨੇ ਕਿ ਪ੍ਰਭੂ, ਤੇਰੀ ਕਿਹੜੀ ਉਪਮਾ ਕਰਾਂ ਮੈਂ, ਤੇਰੇ ਬਰਾਬਰ ਦਾ ਕੋਈ ਹੈ ਹੀ ਨਹੀਂ ਹੈ। ਤੇਰੀ ਕੀ ਸਿਫਤਾਂ ਕਰਾਂ ਤੇਰੀਆਂ, ਤੇਰੀਆਂ ਸਿਫਤਾਂ ਦਾ ਤੇ ਕੋਈ ਅੰਤ ਪਾਰਾਵਾਰ ਨਹੀਂ, ਤੇਰੇ ਗੁਣਾਂ ਦਾ ਕੋਈ ਅੰਤ ਪਾਰਾ ਪਾਰਾਵਾਰ ਹੀ ਨਹੀਂ। ਕਿਆ ਉਪਮਾ ਤੇਰੀ ਆਖੀ ਜਾਏ, ਕਿਵੇਂ ਆਖੀ ਜਾਏ, ਕਹੀ ਨਹੀਂ ਜਾ ਸਕਦੀ ਤੇਰੀ ਵਡਿਆਈ। ਤੂੰ ਸਰਬੇ ਪੂਰਿਆ ਲਿਵ ਲਾਈ, ਤੂੰ ਤੇ ਸਾਰੇ ਪਾਸੇ ਨੱਕਾ ਨੱਕ ਭਰਿਆ ਪਿਆ, ਇੱਕ ਰਸ ਸਾਰੇ ਵਿੱਚ ਵਿਆਪਕ ਹੈ, ਕੋਈ ਥਾਂ ਨਹੀਂ ਖਾਲੀ ਪੁੜਾਲ ਵਿੱਚ, ਦਿਸਦੇ ਸੰਸਾਰ ਵਿੱਚ ਕੋਈ ਐਸੀ ਥਾਂ ਨਹੀਂ ਜਿੱਥੇ ਤੂੰ ਨੱਕਾ ਨੱਕ ਪੂਰਿਆ ਨਾ ਹੋਵੇ, ਭਰਿਆ ਹੋਇਆ ਨਾ ਹੋਵੇ। ਸਭ ਪਾਸੇ ਵਿਆਪਕ ਹੈ ਪ੍ਰਭੂ, ਤੇਰੀ ਵਡਿਆਈ ਕਿਵੇਂ ਆਖੀ ਜਾ ਸਕਦੀ ਹੈ। ਪਉਣ ਉਪਾਇ ਧਰੀ ਸਭ ਧਰਤੀ, ਜਲ ਅਗਨੀ ਕਾ ਬੰਧ ਕੀਆ। ਜਿਸ ਨੇ ਪਵਨ ਪੈਦਾ ਕੀਤੀ, ਪਾਣੀ ਪੈਦਾ ਕੀਤਾ, ਤੱਤਵ ਪੈਦਾ ਕੀਤੇ, ਉਹ ਤੱਤਵਾਂ ਦਾ ਆਪਣਾ ਵਿਰੋਧੀ ਸੁਭਾਅ ਹੋਣ ਦੇ ਬਾਵਜੂਦ ਉਹਨਾਂ ਨੂੰ ਜੋੜ ਕੇ ਇਹ ਸੰਸਾਰ ਦੀ ਰਚਨਾ ਕਰ ਦਿੱਤੀ, ਅਗਨੀ ਪਾਣੀ ਦਾ ਸੁਮੇਲ ਕੀਤਾ। ਤੋ ਇਹ ਕਿਤਨਾ ਮੁਸ਼ਕਲ ਔਖਾ ਕੰਮ ਹੈ, ਅੱਜ ਕੋਈ ਅਗਨੀ ਪਾਣੀ ਨੂੰ ਜੋੜ ਕੇ ਦੱਸੇ, ਪਰ ਪ੍ਰਭੂ ਤੇਰੀ ਹੀ ਕਿਰਪਾ ਹੈ ਕਿ ਪਵਨ ਉਪਾਇ ਧਰੀ ਸਭ ਧਰਤੀ, ਜਲ ਅਗਨੀ ਕਾ ਬੰਧ ਕੀਆ। ਇਹ ਸਾਰਾ ਜਲ, ਅਗਨੀ, ਪਵਨ ਆਦਿ ਦੇ ਮਿਲਾਪ ਪੰਜਾਂ ਤੱਤਵਾਂ ਨਾਲ ਤੂੰ ਉਸ ਸ੍ਰਿਸ਼ਟੀ ਦਾ ਬੰਧਨ ਬੰਧਿਆ, ਸ੍ਰਿਸ਼ਟੀ ਰਚੀ।
ਤੇ ਇੰਨੀ ਵੱਡੀ ਵਡਿਆਈ ਵਾਲੇ ਪ੍ਰਭੂ ਨੂੰ, ਜਿਹੜਾ ਇੰਨੀ ਵੱਡੀ ਸ੍ਰਿਸ਼ਟੀ ਦਾ ਰਚਨਹਾਰ ਹੈ, ਵਿਰੋਧੀ ਤੱਤਾਂ ਨੂੰ ਆਪਸ ਵਿੱਚ ਜੋੜ ਸਕਦਾ ਹੈ, ਜਿਸ ਦੀ ਇੰਨੀ ਵੱਡੀ ਤਾਕਤ ਹੈ, ਧਰਤੀ ਤੇ ਆਕਾਸ਼ ਚੜ੍ਹਾਵੈ, ਚੜ੍ਹੇ ਆਕਾਸ਼ ਗਿਰਾਵੈ, ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਉਸ ਦੀ ਇਹਦੇ 'ਚ ਕੀ ਵਡਿਆਈ ਹੈ ਕਿ ਰਾਵਣ ਨੂੰ ਮਾਰ ਕੇ ਤੇ ਉਸ ਨੂੰ ਅਸੀਂ ਪਰਮਾਤਮਾ ਕਹਿ ਦਈਏ? ਕੋਈ ਰਾਵਣ ਨੂੰ ਮਾਰ ਆਇਆ ਜਾ ਕੇ, ਆਪਣੀ ਵਹੁਟੀ ਛੁਡਾ ਲਿਆਇਆ ਉਹਦੇ ਕੋਲੋਂ ਜਿਹੜੀ ਉਹ ਲੈ ਗਿਆ ਸੀ, ਤੇ ਉਹਨੂੰ ਮਾਰ ਮੁਕਾਇਆ, ਤੇ ਇਹਦੇ ਵਿੱਚ ਕਿਹੜੀ ਬੜੀ ਵੱਡੀ ਵਡਿਆਈ ਹੈ? ਇਹ ਤੇ ਪਰਮਾਤਮਾ ਦੀ ਕੋਈ, ਇਹਦੇ ਨਾਲ ਕੋਈ ਪਰਮਾਤਮਾ ਵਾਲਾ ਗੁਣ ਨਹੀਂ ਹੋ ਗਿਆ, ਇਹ ਇੰਨੀ ਵੱਡੀ ਵਡਿਆਈ ਨਹੀਂ। ਐਸੇ ਲੋਕ ਦੁਨੀਆ ਤੇ ਬੜੇ ਨੇ ਜਿਹੜੇ ਇਹੋ ਜਿਹੇ ਕੰਮ, ਫੌਜ ਸਾਡੇ ਇਹੋ ਜਿਹੇ ਬੜੇ ਕੰਮ ਕਰਦੀ ਪਈ ਹੈ, ਪੁਲਿਸ ਮਹਿਕਮਾ ਬੜੇ ਇਹੋ ਜਿਹੇ ਕੰਮ ਕਰਦਾ ਪਿਆ ਹੈ। ਤੋ ਅੰਧਲੇ ਦੈਂਸਰ ਮੁੰਡ ਕਟਾਇਆ, ਉਹ ਦੈਂਸਰ ਦਸਾਂ ਸਿਰਾਂ ਵਾਲਾ ਰਾਵਣ, ਜਿਸ ਨੇ ਅਗਿਆਨਤਾ ਦੇ ਅੰਧੇਰੇ ਅੰਧੇ ਦੇ ਕਾਰਨ ਉਸਨੇ ਇੱਕ ਬੇਗਾਨੀ ਔਰਤ ਚੁੱਕ ਲਿਆਈ, ਰਾਮਚੰਦਰ ਜੀ ਦੀ ਵਹੁਟੀ ਸੀਤਾ ਜੀ ਨੂੰ, ਤੇ ਮੁੰਡ ਕਟਾਇਆ ਤਾਂ ਆਪਣਾ ਸਿਰ ਕਟਵਾਇਆ ਉਹਨਾਂ ਕੋਲੋਂ। ਰਾਵਣ ਨੂੰ ਮਾਰ ਕੇ ਵੱਡਾ ਪਿਆ। ਐਸੇ ਰਾਵਣ ਨੂੰ ਮਾਰਨ ਵਾਲਾ ਵੀ ਕਿਹੜਾ ਪਰਮਾਤਮਾ, ਉਹ ਪਰਮਾਤਮਾ ਕਿਵੇਂ ਹੋ ਗਿਆ ਬਈ? ਕਿਆ ਪਰਮਾਤਮਾ ਦੇ ਇੰਨਾ ਸਾਰਾ ਹੀ ਗੁਣ ਹੈ? ਉਹ ਤੇ ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ ਤੇ ਮਾਰ ਮੁਕਾਉਣ ਵਾਲੀ ਸ਼ਕਤੀ ਰੱਖਦਾ ਹੈ। ਉਹ ਧਰਤ ਆਕਾਸ਼ ਖੰਡ ਬ੍ਰਹਮੰਡਾਂ ਦਾ ਰਚੇਤਾ ਹੈ। ਖੰਡਾਂ ਬ੍ਰਹਮੰਡਾਂ ਦਾ ਨਾਸ ਕਰਕੇ ਮੁੜ ਆਪਣੇ ਵਿੱਚ ਲਿਵਲੀਨ ਕਰਕੇ ਨਿਰੰਕਾਰ ਰੂਪ ਹੋ ਸਕਦਾ ਹੈ। ਆਕਾਰ ਦਿਸਦਾ ਹੀ ਸਾਰਾ ਸਮਾਪਤ ਕਰ ਸਕਦਾ ਹੈ। ਏਡੀ ਵੱਡੀ ਸ਼ਕਤੀ ਦਾ ਮਾਲਕ ਹੈ। ਕਿਸੇ ਇੱਕ ਜ਼ਾਲਮ ਨੂੰ ਮਾਰ ਲੈਣ ਨਾਲ, ਕਿਸੇ ਇੱਕ ਦੇ ਜੁਰਮ ਦੀ ਉਸ ਨੂੰ ਸਜ਼ਾ ਦੇਣ ਨਾਲ ਉਹ ਕਿਵੇਂ ਵੱਡਾ ਹੋ ਗਿਆ? ਇਹੋ ਜਿਹੇ ਕੰਮ ਤੇ ਕਾਨੂੰਨ ਦੇ ਰਕਸ਼ਕ ਬੜੇ ਕਰਦੇ ਪਏ ਨੇ। ਇਸ ਲਈ ਭਾਈ ਤੇਰੀ ਤੇ ਬਹੁਤ ਵੱਡੀ ਉਪਮਾ ਹੈ, ਕਿਆ ਉਪਮਾ ਤੇਰੀ ਆਖੀ ਜਾਏ। ਤੂੰ ਸਰਬੇ ਪੂਰਿਆ ਲਿਵ ਲੈ, ਤੂੰ ਤੇ ਹਰ ਪਾਸੇ ਵਿਆਪਕ ਹੈ। ਐਸੀ ਹਸਤੀ, ਐਸੀ ਹੋਂਦ ਵਾਲੇ ਦੀ ਜਿਹੜੀ ਪੂਜਾ ਹੈ, ਐਸੀ ਹੋਂਦ ਵਾਲੇ ਦਾ ਅਨੁਭਵ ਜਿਹੜਾ ਹੈ, ਉਸ ਲਈ ਸਿੱਖ ਤਾਂਘਦਾ ਹੈ। ਇਹ ਗੁਰੂ ਸਾਹਿਬ ਸਾਨੂੰ ਉਸ ਨਾਲ ਜੋੜਨਾ ਚਾਹੁੰਦੇ ਨੇ। ਜੀਉ ਉਪਾਇ ਜੁਗਤ ਹਥ ਕੀਨੀ, ਕਾਲੀ ਨੱਥ ਕਿਆ ਵੱਡਾ ਪਿਆ। ਜਿਸ ਪਰਮਾਤਮਾ ਨੇ ਇਹ ਜੀਵ ਜੰਤ ਪੈਦਾ ਕਰਕੇ, ਸਾਰੇ ਜੀਵ ਜੰਤਾਂ ਦੀ ਜੁਗਤੀ ਪ੍ਰਭੂ ਦੇ ਹੱਥ ਵਿੱਚ ਹੈ। ਸਾਰੇ ਦਾ ਜੰਮਣਾ, ਮਰਨਾ, ਪਾਲਣਾ, ਦੁੱਖ ਸੁੱਖ ਸਭ ਜਿਸ ਪ੍ਰਭੂ ਦੇ ਹੱਥ ਵਿੱਚ ਹੈ, ਉਹ ਕਾਲੀ ਨੱਥ ਕਿਆ ਵੱਡਾ ਪਿਆ। ਉਹ ਕ੍ਰਿਸ਼ਨ ਜੀ ਦੀ ਤਰ੍ਹਾਂ ਕਿਸੇ ਕਾਲੀ ਨਾਗ ਨੂੰ ਨੱਥ ਕੇ ਤਾਂ ਅਸੀਂ ਕਹਿੰਦੇ ਵੀ ਬੜੀ ਵੱਡੀ ਵਡਿਆਈ ਹੈ ਜੀ, ਇਹ ਬਹੁਤ ਵੱਡਾ ਕਾਰਨਾਮਾ ਹੈ। ਉਹ ਇਹੋ ਜਿਹੇ ਅਰਬਾਂ ਖਰਬਾਂ ਨਾਗ ਜਿਹੜੇ ਉਸਦੇ ਪੈਦਾ ਕੀਤੇ, ਉਹਨਾਂ ਵਿੱਚ ਜ਼ਹਿਰ ਭਰਿਆ ਹੋਇਆ ਹੈ। ਉਹ ਕੀ ਕਰ ਰਹੇ ਨੇ? ਇਹ ਸਭ ਸ਼ਕਤੀਆਂ ਉਸ ਪ੍ਰਭੂ ਦੀਆਂ ਨੇ ਭਾਈ। ਇੱਕ ਨਾਗ ਨੂੰ ਨੱਥ ਲੈਣਾ ਕਿਹੜੀ ਵੱਡੀ ਵੱਡੀ ਵਡਿਆਈ ਹੋ ਗਈ ਬਈ? ਇਹਦੇ ਨਾਲ ਕਿਸੇ ਨੂੰ ਕੋਈ ਪਰਮਾਤਮਾ ਮੰਨਣ ਲੱਗ ਪਈਏ। ਤੋ ਕਹਿੰਦੇ ਨੇ ਕਾਲੀ ਨੱਥ ਕਿਆ ਵੱਡਾ ਪਿਆ, ਇਹ ਕਿਹੜੀ ਬੜੀ ਵੱਡੀ ਵਡਿਆਈ ਹੈ? ਉਹ ਤੇ ਇਹਦੇ ਕੋਲੋਂ ਉਹਦੀਆਂ ਵਡਿਆਈ ਤੇ ਏਡੀਆਂ ਨੇ ਕਿ ਉਹ ਬਿਆਨ ਨਹੀਂ ਹੋ ਸਕਦੀਆਂ। ਕਿਸ ਤੂੰ ਪੁਰਖ ਜੋਰੂ ਕੌਣ ਕਹੀਐ, ਸਰਬ ਨਿਰੰਤਰ ਰਵ ਰਿਆ। ਇਹ ਜਿਨ੍ਹਾਂ ਨੂੰ ਤੁਸੀਂ ਅਵਤਾਰ ਪ੍ਰਭੂ ਦਾ ਮੰਨੀ ਜਾ ਰਹੇ ਹੋ, ਪ੍ਰਮਾਤਮਾ ਦੀ ਤਰ੍ਹਾਂ ਪੂਜੀ ਜਾ ਰਹੇ ਹੋ ਭਾਈ, ਇਹ ਮਰਦ ਸਨ, ਇਹਨਾਂ ਦੀਆਂ ਔਰਤਾਂ ਸਨ, ਇਹਨਾਂ ਦੇ ਪਰਿਵਾਰ ਖਾਨਦਾਨ ਸਨ। ਤੋ ਉਹ ਪ੍ਰਮਾਤਮਾ ਤੇ ਕਿਸੇ ਦਾ ਪਤੀ ਨਹੀਂ, ਕਿਸੇ ਦੀ ਪਤਨੀ ਨਹੀਂ ਹੋ ਸਕਦਾ। ਕਿਸ ਤੂੰ ਪੁਰਖ ਜੋਰੂ ਕੌਣ ਜੋਰੂ ਇਸਤਰੀ ਕੌਣ, ਕਿਸ ਨੂੰ ਕਹੋਗੇ? ਰੱਬ ਦੀ ਇਸਤਰੀ ਕੌਣ ਹੈ ਤੇ ਰੱਬ ਦਾ ਪਿਤਾ ਕੌਣ ਤੇ ਰੱਬ ਦੀ ਮਾਤਾ ਕੌਣ ਹੈ? ਇਹਨਾਂ ਅਵਤਾਰਾਂ ਦੇ ਮਾਤਾ ਪਿਤਾ ਸਨ, ਇਹ ਕੁੱਖਾਂ ਚੋਂ ਜਨਮ ਲੈ ਕੇ ਆਏ ਦੁਨੀਆ ਉੱਪਰ ਤੇ ਇਨਸਾਨੀ ਜ਼ਿੰਦਗੀ ਇਹਨਾਂ ਨੇ ਜੀ। ਉਹ ਪ੍ਰਭੂ ਤੇ ਉਹ ਹਸਤੀ ਜਿਹੜੇ ਅਰਬਾਂ ਖਰਬਾਂ ਬੇਅੰਤ ਅੰਤ ਪਾਰਾਵਾਰ ਨਹੀਂ ਜੀਵ ਜੰਤਾਂ ਦਾ ਜਿਨ੍ਹਾਂ ਵਿੱਚ ਸਮਾਇਆ ਹੋਇਆ, ਜਿਨ੍ਹਾਂ ਨੂੰ ਪੈਦਾ ਕਰਨ ਵਾਲਾ ਮਾਲਕ ਹੈ ਉਹ। ਤੇ ਐਸੇ ਪਰਮਾਤਮਾ ਨੂੰ ਇਸ ਛੋਟੀ ਜਿਹੀ ਗੱਲ ਨੂੰ ਸਮਝ ਲਈਏ ਕਿ ਇਹ ਬਈ ਪਰਮਾਤਮਾ ਹੋ ਗਿਆ ਤੇ ਕਾਲੀ ਨੂੰ ਨੱਥ ਲਿਆ ਤੇ ਵੱਡਾ ਹੋ ਗਿਆ, ਕਿ ਉਹ ਕਿਸੇ ਦੀ ਪੁਰਖ ਨਹੀਂ ਹੈ, ਕਿਸੇ ਦਾ ਪਤੀ ਨਹੀਂ ਹੈ, ਕਿਸੇ ਦਾ ਪਿਤਾ ਨਹੀਂ ਹੈ, ਕਿਸੇ ਦਾ ਮਾਤਾ ਨਹੀਂ ਹੈ, ਜਿਸ ਤਰ੍ਹਾਂ ਇੱਕ ਖਾਨਦਾਨ ਵਿੱਚ ਕੋਈ ਹੁੰਦਾ ਹੈ, ਪਰ ਹੈ ਤੇ ਉਹ ਸਾਰੇ ਸਾਰੇ ਸੰਸਾਰ ਦਾ ਮਾਤਾ ਪਿਤਾ ਹੈ। ਹਰਿ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਇ ਜਗਤ ਦਿਖਾਇਆ। ਸਾਂਝਾ ਸਾਹਿਬ ਬਾਪ ਹਮਾਰਾ, ਸਾਰੀ ਸ੍ਰਿਸ਼ਟੀ ਦਾ ਸਾਂਝਾ ਬਾਪ ਹੈ। ਉਹ ਕੇਵਲ ਲਵ ਕੁਸ਼ ਦਾ ਪਿਤਾ ਨਹੀਂ ਹੈ, ਉਹ ਬਹੁਤ ਵੱਡੀ ਵੱਡੀ ਹਸਤੀ ਹੈ, ਸਾਰਾ ਸੰਸਾਰ ਉਹਦੇ ਧੀਆਂ ਪੁੱਤਰਾਂ ਵਾਂਗ ਹੈ। ਤੋ ਇਸ ਲਈ ਸਰਬ ਨਿਰੰਤਰ ਰਵ ਰਿਹਾ, ਉਹ ਤੇ ਸਾਰੇ ਵਿੱਚ ਰਵ ਰਿਹਾ ਹਰ ਪਾਸੇ। ਨਾਲ ਕੁਟੰਬ ਸਾਥ ਵਰਦਾਤਾ, ਜਿਸ ਬ੍ਰਹਮਾ ਦਾ ਉਪਜ ਪੈਦਾਇਸ਼ ਆਖਦੇ ਨੇ ਵਿਸ਼ਨੂੰ ਦੀ ਧੁੰਨੀ ਵਿੱਚੋਂ, ਨਾਲ ਵਿੱਚੋਂ ਹੋਈ ਸੀ, ਜਿਸ ਦਾ ਕੁਟੁੰਬ ਨਾਲ ਸੀ, ਯਾਨੀ ਉਹਦੀ ਪੈਦਾਇਸ਼ ਦਾ ਸਾਧਨ ਉਹ ਸੀ। ਅਨੁਮਤੀ ਇਤਿਹਾਸਾਂ ਅਨੁਸਾਰ, ਵਿਚਾਰਾਂ ਅਨੁਸਾਰ। ਸਾਥ ਵਰਦਾਤਾ, ਤਾਂ ਜਿਹਨੂੰ ਵਰਦਾਤਾ ਦਾ ਸਾਥ ਸੀ, ਵਿਸ਼ਨੂੰ ਦਾ ਜਿਸ ਨੂੰ ਜਿਸਦਾ ਜਿਹਦੇ ਪੱਖ ਤੇ ਸੀ, ਜਿਹਦਾ ਮਦਦਗਾਰ ਸੀ। ਬ੍ਰਹਮਾ ਭਾਲਨ ਸ੍ਰਿਸ਼ਟ ਗਿਆ, ਤੇ ਉਹ ਬ੍ਰਹਮਾ ਸ੍ਰਿਸ਼ਟੀ ਦਾ ਅੰਤ ਲੱਭਣ ਲਈ ਉਸ ਨਾਲ ਵਿੱਚ ਗਿਆ ਤੇ ਪੂਰੀ ਜ਼ਿੰਦਗੀ ਉਸ ਨਾਲ 'ਚ ਫਿਰਦਾ ਰਿਹਾ ਉਹਨਾਂ ਦੀ ਕਹਾਣੀਆਂ ਮੁਤਾਬਕ, ਤੇ ਉਸ ਨੂੰ ਕੋਈ ਅੰਤ ਪਾਰਾਵਾਰ ਨਹੀਂ ਲੱਭਾ। ਅਸੀਂ ਉਸ ਨੂੰ ਸ੍ਰਿਸ਼ਟੀ ਦਾ ਰਚੇਤਾ ਮੰਨ ਰਹੇ ਹਾਂ, ਜਿਹੜਾ ਆਪ ਇੱਕ ਨਾਲ ਚੋਂ ਉਪਜਿਆ ਦੱਸਿਆ ਜਾਂਦਾ ਹੈ। ਜਿਹੜਾ ਉਸ ਨਾਲ 'ਚ ਸ੍ਰਿਸ਼ਟੀ ਦਾ ਅੰਤ ਲੱਭਣ ਗਿਆ ਤਾਂ ਨਾਲ 'ਚ ਹੀ ਫਿਰਦਾ ਰਿਹਾ, ਨਹੀਂ ਕੱਖ ਲੱਭਾ ਉਸ ਨੂੰ ਅੰਤ ਪਾਰਾਵਾਰ। ਆ ਗਿਆ ਅੰਤ ਨਾ ਪਾਇਓ ਤਾਂ ਕਾ ਕੰਸ ਛੇਦ ਕੇ ਵੱਡਾ ਪਿਆ। ਉਸ ਬ੍ਰਹਮਾ ਨੂੰ ਕੋਈ ਅੱਗੇ ਅੰਤ ਨਾ ਲੱਭਾ ਤੇ ਉਸੇ ਦੀ ਤਰ੍ਹਾਂ ਦੇ ਹੋਰ ਦੇਵਤੇ ਕੰਸ ਛੇਦ ਕੇ ਵੱਡਾ ਪਿਆ। ਉਹ ਕ੍ਰਿਸ਼ਨ ਰੂਪ ਹੋ ਕੇ ਪਰਮਾਤਮਾ ਨੇ, ਅਗਰ ਇਹ ਅਵਤਾਰ ਸੀ, ਪਰਮਾਤਮਾ ਕ੍ਰਿਸ਼ਨ ਦੇ ਰੂਪ ਵਿੱਚ ਆਇਆ ਸੀ, ਤਾਂ ਉਹ ਕਹਿ ਰਹੀ ਉਸਨੇ ਕਿਹੜੀ ਕਿਹੜੀ ਮਿਹਨਤ ਕੀਤੀ, ਕਿਹੜੀ ਕਮਾਈ ਕੀਤੀ, ਕਿਹੜੀ ਵਡਿਆਈ ਕੀਤੀ, ਕੰਸ ਨੂੰ ਮਾਰਿਆ। ਕਿਸੇ ਇੱਕ ਜ਼ਾਲਮ ਨੂੰ ਮਾਰ ਲੈਣਾ ਕਿਆ ਇਹ ਰੱਬ ਵਾਲਾ ਗੁਣ ਹੋ ਗਿਆ? ਉਹ ਪ੍ਰਭੂ ਤੇ ਸਾਰੀ ਸ੍ਰਿਸ਼ਟੀ ਉੱਪਰ ਚਾਹੇ ਕੋਈ ਜ਼ਾਲਮ ਹੈ ਚਾਹੇ ਭਲਾ ਹੈ, ਉਹ ਸਾਰਿਆਂ ਨੂੰ ਇੱਕ ਦਿਨ ਇਸ ਸਰੀਰ ਚੋਂ ਕੱਢ ਕੇ ਲੈ ਜਾਂਦੀ ਹੈ, ਉਹਦੀ ਜੋਤ ਆਪਣੀ ਖਿੱਚ ਲੈਂਦਾ, ਆਪਣੇ ਵੀ ਸਮਾ ਲੈਂਦਾ ਹੈ। ਤੋ ਫਿਰ ਖਾਲੀ ਕੰਸ ਛੇਦ ਕਿਆ ਵੱਡਾ ਪਿਆ ਬਾਈ, ਕੇ ਫਿਰ ਕੰਸ ਨੂੰ ਛੇਦਣ ਨਾਲ, ਮਾਰਨ ਨਾਲ ਕਿਆ ਉਸ ਨੂੰ ਪਰਮਾਤਮਾ ਦੀ ਉਪਮਾ ਦਿੱਤੀ ਜਾ ਸਕਦੀ ਹੈ ਜਾਂ ਪਰਮਾਤਮਾ ਦੀ ਉਪਾਧੀ ਬਖਸ਼ੀ ਜਾ ਸਕਦੀ ਹੈ? ਨਹੀਂ, ਗੁਰੂ ਸਾਹਿਬ ਇਹ ਚੀਜ਼ ਨਹੀਂ ਸਵੀਕਾਰ ਨਹੀਂ ਕਰ ਰਹੇ। ਨਹੀਂ, ਪਰਮਾਤਮਾ ਦੀ ਇੰਨੀ ਛੋਟੀ ਜਿਹੀ ਵਡਿਆਈ ਨਹੀਂ ਹੈ, ਉਹ ਬਹੁਤ ਵੱਡੀਆਂ ਵਡਿਆਈਆਂ ਦਾ ਮਾਲਕ ਹੈ ਭਾਈ। ਰਤਨ ਉਪਾਏ ਧਰੇ ਖੀਰ ਮਥਿਆ, ਹੋਰ ਭਖਲਾ ਜੀ ਅਸੀਂ ਕੀਆ। ਫਿਰ ਹੋਰ ਦੇਖੋ ਜੀ, ਦੇਵੀ ਦੇਵਤਿਆਂ ਨੇ ਤੇ ਰਾਖਸ਼ਾਂ ਨੇ ਮਿਲ ਕੇ ਹੈ ਜੀ ਸਮੁੰਦਰ ਰਿੜਕਿਆ ਹੈ, ਤੇ ਸਮੁੰਦਰ ਰਿੜਕ ਕੇ ਵਿੱਚੋਂ ਕੱਢੇ ਕੀ? ਰਤਨ, ਚੌਦਾਂ ਰਤਨ ਕੱਢੇ, ਤੇ ਫਿਰ ਉਹਨਾਂ ਰਤਨਾਂ ਪਿੱਛੇ ਲੜ ਪਏ। ਰਤਨ ਉਪਾਏ ਧਰੇ ਖੀਰ ਮਥਿਆ, ਖੀਰ ਮਤਲਬ ਸਮੁੰਦਰ ਨੂੰ ਮਥਿਆ, ਵਲੋਇਆ ਉਸ ਨੂੰ, ਜਿਸ ਨਾਲ ਮਧਾਣੀ ਨਾਲ ਦੁੱਧ ਰਿੜਕਿਆ ਜਾਂਦਾ ਹੈ। ਹੋਰ ਭਖਲਾਏ, ਫਿਰ ਆਪਸ ਵਿੱਚ ਹੋਰ ਲੜ ਪਏ ਜੀ ਅਸੀਂ ਕੀ ਆ। ਦੇਵਤੇ ਆਖਣ ਵੀ ਅਸਾਂ ਕੀਤਾ ਇਹ ਰਤਨ, ਅਸਾਂ ਕੱਢੇ, ਰਾਖਸ਼ ਕਹਿਣ ਅਸਾਂ ਕੱਢੇ। ਉਹਨਾਂ ਦੇ ਝਗੜੇ ਨੂੰ ਫਿਰ ਦੱਸਣ ਵਾਸਤੇ ਕਿ ਜੀ ਪਰਮਾਤਮਾ ਨੇ ਆ ਕੇ ਫਿਰ ਆ ਕੇ ਉਹਨਾਂ ਦਾ ਇਹ ਵੰਡੇ ਤੇ ਰਤਨ ਉਹਨਾਂ 'ਚ ਵੰਡੇ।
ਬਈ ਕੇਵਲ ਰਤਨਾਂ ਨੂੰ ਵੰਡਣਾ, ਇਹ ਪਰਮਾਤਮਾ ਦੀ ਬੜੀ ਵੱਡੀ ਵਡਿਆਈ ਹੈ ਕਿਆ? ਉਹ ਪੂਰੇ ਸੰਸਾਰ ਨੂੰ ਰਿਜ਼ਕ ਵੰਡ ਰਿਹਾ ਹੈ, ਜ਼ਿੰਦਗੀ ਵੰਡ ਰਿਹਾ ਹੈ। ਜ਼ਿੰਦਗੀ ਖਤਮ ਕਰਨੀ, ਜ਼ਿੰਦਗੀ ਵੰਡਣੀ, ਇਹ ਧਰਤ ਆਕਾਸ਼ ਪੈਦਾ ਕਰਨੇ, ਜਲਵਾਯੂ ਪੈਦਾ ਕਰਨੇ, ਵਿਰੋਧੀ ਵਿਰੋਧੀ ਸੁਭਾਅ ਵਾਲੇ ਤੱਤਾਂ ਨੂੰ ਜੋੜਨਾ, ਇਹ ਨਿੱਕੀਆਂ ਨਿੱਕੀਆਂ ਵਡਿਆਈਆਂ ਨੇ ਇਹ ਵੀ ਉਸ ਦੀਆਂ। ਇਹਦੇ ਕੋਲੋਂ ਪਤਾ ਨਹੀਂ ਹੋਰ ਕਿੰਨੀ ਕਿੰਨਾ ਇੱਕ ਉਹਦਾ ਪਸਾਰਾ ਹੈ, ਕਿੰਨੇ ਖੰਡ ਬ੍ਰਹਮੰਡ ਨੇ, ਅੱਜ ਤੱਕ ਤੇ ਸਾਇੰਸਦਾਨ ਵੀ ਨਹੀਂ ਗਿਣ ਸਕੇ। ਤੇ ਗੁਰੂ ਸਾਹਿਬ ਕਹਿੰਦੇ ਨੇ ਉਹਦਾ ਅੰਤ ਪਾਣਾ ਪਾਉਣ ਦੀ ਯਤਨ ਕਰਨਾ ਹੀ ਮੂਰਖਤਾ ਹੈ ਇਨਸਾਨ ਦੀ। ਇਨਸਾਨ ਤਾਂ ਉਹਦਾ ਕੋਈ ਅੰਤ ਪਾਰਾਵਾਰ ਪਾ ਹੀ ਨਹੀਂ ਸਕਦਾ, ਉਹਦੀਆਂ ਵਡਿਆਈਆਂ ਦਾ ਅੰਤ ਪਾਰਾਵਾਰ ਹੀ ਨਹੀਂ ਹੈ। ਕਹੈ ਨਾਨਕ ਛਪੈ ਕਿਉ ਛਪਿਆ, ਏਕੀ ਏਕੀ ਵੰਡ ਦੀਆ। ਤੇ ਉਹਨਾਂ ਨੇ ਵੰਡ ਲਿਆ ਆਪਸ ਵਿੱਚ, ਤੇ ਇਹ ਇਹ ਕਿਹੜਾ ਪਰਮਾਤਮਾ ਵਾਲਾ ਗੁਣ ਹੋ ਗਿਆ ਬਈ? ਉਹ ਤੇ ਪਰਮਾਤਮਾ ਛਪਿਆ ਛਪ ਨਹੀਂ ਸਕਦਾ, ਭਾਵੇਂ ਉਹ ਗੁਪਤ ਰੂਪ ਵੀ ਸਾਰੇ ਵੀ ਸਮਾਇਆ ਹੋਇਆ ਹੈ, ਲੇਕਿਨ ਫਿਰ ਵੀ ਭਗਤਾਂ ਨੇ ਉਸ ਨੂੰ ਜ਼ਾਹਿਰ ਕਰ ਲਿਆ। ਸੱਚੇ ਗੁਰਮੁਖ ਜਿਹੜੇ ਨੇ ਉਹਨਾਂ ਨੇ ਉਸ ਨੂੰ ਜ਼ਾਹਿਰ ਕਰ ਲਿਆ ਕਿ ਉਹ ਹਾਜ਼ਰ ਨਾਜ਼ਰ ਹੈ, ਅੰਗ ਸੰਗ ਸਹਾਈ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਇੱਕ ਸਰੀਰ ਚ ਆ ਕੇ ਰਾਮ ਬੋਲਦਾ ਰਿਹਾ ਤੇ ਰਾਮਲੀਲਾ ਕਰਦਾ ਰਿਹਾ। ਉਹ ਸਾਡਾ ਰਾਮ ਜਿਸ ਨੂੰ ਅਸੀਂ ਰਾਮ ਕਹਿੰਦੇ ਹਾਂ ਭਾਈ, ਉਹ ਤੇ ਸਾਰੇ ਸਰੀਰਾਂ 'ਚ ਬੋਲਦਾ ਪਿਆ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਉਹ ਤੇ ਅੱਜ ਵੀ ਬੋਲਦਾ ਪਿਆ ਸਾਰੇ ਸਰੀਰਾਂ ਦੇ ਵਿੱਚ ਬੈਠਾ ਹੋਇਆ। ਉਹ ਸਿੱਖੀ ਧਾਰਨ ਕਰਨ ਵਾਲੇ ਬੰਦਿਓ, ਗੁਰੂ ਗ੍ਰੰਥ ਸਾਹਿਬ ਨੂੰ ਮੱਥੇ ਟੇਕਣ ਵਾਲਿਓ, ਇਹ ਅਵਤਾਰ ਪੂਜਾ ਤੁਹਾਡਾ ਕੰਮ ਨਹੀਂ, ਦੇਵੀ ਦੇਵਤਿਆਂ ਦੀ ਪੂਜਾ ਤੁਹਾਡਾ ਕੰਮ ਨਹੀਂ। ਤੁਸੀਂ ਇੱਕ ਅਕਾਲ ਪੁਰਖ ਦੇ ਪੁਜਾਰੀ ਹੋ। ਉਹ ਅਕਾਲ ਜਿਹਦੇ ਉੱਤੇ ਕੋਈ ਸਮੇਂ ਦਾ ਅਸਰ ਨਹੀਂ, ਉਹ ਕਦੇ ਬਚਪਨ 'ਚ, ਕਦੇ ਜਵਾਨੀ, ਕਦੇ ਬੁਢਾਪੇ 'ਚ, ਕਦੇ ਸੰਸਾਰ ਤੋਂ ਤੁਰ ਨਹੀਂ ਜਾਂਦਾ। ਗੁਰਮਤਿ ਵਿੱਚ ਅਵਤਾਰ ਨਾ ਜਾਣੇ ਅੰਤ, ਪਰਮੇਸ਼ਵਰ ਪਾਰ ਬ੍ਰਹਮ ਬੇਅੰਤ। ਉਹ ਬੜੀ ਬੇਅੰਤ ਹਸਤੀ ਹੈ, ਇਹ ਅਵਤਾਰ ਉਹਦਾ ਅੰਤ ਨਹੀਂ ਜਾਣਦੇ। ਇਹਨਾਂ ਦੇ ਇੱਕ ਹੀ ਕਿਸੇ ਕਾਰਨਾਮੇ ਕਰਕੇ ਪ੍ਰਭਾਵਿਤ ਨਾ ਹੋ ਜਾਇਓ ਕਿ ਇਹ ਹੀ ਸ਼ਾਇਦ ਭਗਵਾਨ ਪਰਮਾਤਮਾ ਨਹੀਂ। ਪਰਮਾਤਮਾ ਨੇ ਇਹਨਾਂ ਜੇ ਕਈ ਪੈਦਾ ਕਰ, ਕੇਤੇ ਰਾਮ ਰਵਾਲ, ਕੇਤੀਆਂ ਕਣ ਕਹਾਣੀਆਂ, ਕੇਤੇ ਵੇਦ ਵਿਚਾਰ, ਕੇਤੇ ਨੱਚੇ ਮੰਗਤੇ ਗਿੜਮਿੜ ਪੂਰੇ ਤਾਲ, ਬਾਜ਼ਾਰੀ ਬਾਜ਼ਾਰ ਮੇਂ ਆਏ ਕੱਢੇ ਬਾਜ਼ਾਰ। ਇਹ ਐਵੇਂ ਨਾਚ ਗਾਣੇ ਨੱਚੀ ਜਾ ਰਹੇ ਇਹਨਾਂ ਨੂੰ ਪਰਮਾਤਮਾ ਸਮਝ ਕੇ। ਇਹ ਸ਼ਬਦ ਸਾਨੂੰ ਇਹ ਦ੍ਰਿੜ ਕਰਵਾਉਂਦਾ ਹੈ ਕਿ ਸਿੱਖੀ ਦੇ ਵਿੱਚ ਪ੍ਰਭੂ ਕੀ ਹਸਤੀ ਹੈ, ਉਹਦਾ ਕਿਤਨਾ ਵੱਡਾ ਤਸੱਵੁਰ ਹੈ, ਉਹ ਕਿਤਨੀ ਵੱਡੀ ਦਾਤ ਹੈ, ਕਿਤਨੀ ਵੱਡੀ ਵਡਿਆਈਆਂ ਨੇ, ਉਹਦਾ ਕੋਈ ਅੰਤ ਪਾਰਾਵਾਰ ਨਹੀਂ। ਇਹ ਜਿਹੜੀਆਂ ਥੋੜਾ ਬਹੁਤੀ ਕੋਈ ਕਰਾਮਾਤੀ ਕਹਾਣੀਆਂ ਜੋੜ ਕੇ ਕਿਸੇ ਨਾਲ ਤੇ ਸਮਝ ਲਈਏ ਬਈ ਇਹ ਕੋਈ ਰੱਬ ਦਾ ਰੂਪ। ਅੱਜ ਜੇ ਥੋੜਾ ਜਿਹਾ ਕੋਈ ਕੋਈ ਚਮਤਕਾਰ ਦੱਸਦੇ ਤੇ ਲੋਕ ਉਸ ਨੂੰ ਭਗਵਾਨ ਮੰਨਣਾ ਸ਼ੁਰੂ ਕਰ ਦਿੰਦੇ। ਸਾਡੇ ਦੇਸ਼ ਦੇ ਵਿੱਚ ਕਈ ਬਣੇ ਭਗਵਾਨ ਅੱਜ ਦੇ ਯੁੱਗ ਵਿੱਚ ਜੇਲ੍ਹਾਂ ਕੱਟਦੇ ਪਏ ਨੇ, ਜਿਹਨਾਂ ਨੂੰ ਭਗਵਾਨ ਲਫ਼ਜ਼ ਨਾਲ ਯਾਦ ਕਰਦੇ ਸਨ। ਤੇ ਭਾਈ ਅਸੀਂ ਹੋਸ਼ ਕਰੀਏ, ਇਹ ਗੁਰਬਾਣੀ ਨੂੰ ਪੜ੍ਹੀਏ, ਖਾਲੀ ਪਾਠ ਨਾ ਕਰੀਏ, ਪਾਠਾਂ ਤੱਕ ਹੀ ਸੀਮਿਤ ਨਾ ਰਹੀਏ, ਪੜ੍ਹ ਕੇ ਇਹਨੂੰ ਵਿਚਾਰੀਏ, ਦੇਖੀਏ ਵਿੱਚ ਗੁਰੂ ਸਾਹਿਬ ਕਿਸ ਹਸਤੀ ਨਾਲ ਸਾਨੂੰ ਜੋੜਨ ਵਾਸਤੇ ਕਹਿੰਦੇ ਨੇ। ਉਹ ਤਾਂ ਨਿਰੰਕਾਰ ਹੈ, ਉਹ ਨਿਰੰਕਾਰ ਹਸਤੀ ਤੁਹਾਡੇ ਅੰਦਰ ਸਾਰੇ ਵਿੱਚ ਸਮਾਈ ਹੋਈ ਹੈ। ਉਸ ਨੂੰ ਅਸੀਂ ਪਰਮਾਤਮਾ ਕਹਿੰਦੇ, ਉਸ ਨੂੰ ਅਸੀਂ ਰਾਮ ਕਹਿੰਦੇ ਹਾਂ। ਇਸੇ ਵਾਸਤੇ ਜਿਸ ਨੂੰ ਅਸੀਂ ਰਾਮ ਕਹਿੰਦੇ ਹਾਂ, ਉਹਨੂੰ ਅੱਲਾ ਵੀ ਕਹਿੰਦੇ ਹਾਂ। ਗੁਰਬਾਣੀ 'ਚ ਗੁਰੂ ਜੀ ਨੇ ਜਿਸ ਨੂੰ ਰਾਮ ਕਿਹਾ, ਉਸ ਨੂੰ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਮੌਲਾ ਖੇਲ ਕਰੇ ਸਭ ਆਪੇ।
ਪਰ ਰਾਮਚੰਦਰ ਜੀ ਨੂੰ ਕੋਈ ਅੱਲਾ ਨਹੀਂ ਕਹਿ ਸਕਦਾ, ਕ੍ਰਿਸ਼ਨ ਜੀ ਨੂੰ ਕੋਈ ਅੱਲਾ ਨਹੀਂ ਕਹਿ ਸਕਦਾ, ਬ੍ਰਹਮਾ ਨੂੰ ਕੋਈ ਅੱਲਾ ਮੌਲਾ ਨਹੀਂ ਕਹਿ ਸਕਦਾ। ਜਿਸ ਨੂੰ ਅਸੀਂ ਰਾਮ ਕਹਿੰਦੇ, ਉਸ ਨੂੰ ਅੱਲਾ ਮੌਲਾ ਵੀ ਕਹਿੰਦੇ ਹਾਂ। ਤੇ ਜਿਹੜੇ ਲੋਕ ਇਹ ਭੁਲੇਖੇ ਪਾਉਂਦੇ ਨੇ ਜੀ ਗੁਰਬਾਣੀ 'ਚ ਇਤਨੇ ਹਜ਼ਾਰਾਂ ਦਫਾ ਰਾਮ ਦਾ ਨਾਂ ਆਇਆ ਤੇ ਤੁਸੀਂ ਕਿਉਂ ਨਹੀਂ ਮੰਨਦੇ ਜੀ ਅਵਤਾਰੀ ਰਾਮ ਜੀ ਨੂੰ? ਉਹ ਭਾਈ, ਬੜਾ ਫਰਕ ਹੈ, ਬਹੁਤ ਫਰਕ ਹੈ। ਜਿਸ ਨੂੰ ਅਸੀਂ ਰਾਮ ਕਹਿੰਦੇ ਹਾਂ ਨਾ, ਉਸ ਨੂੰ ਅਸੀਂ ਰਾਮ ਵੀ ਤੇ ਅੱਲਾ ਤੇ ਮੌਲਾ ਸਭ ਕਹਿੰਦੇ ਹਾਂ। ਪਰ ਕਿਸੇ ਵਿਅਕਤੀ ਦੇ ਇਹ ਇੰਨੇ ਨਾਂ ਨਹੀਂ ਹੁੰਦੇ, ਉਸੇ ਸ਼ਕਤੀ ਦੇ ਨੇ। ਜਿਸ ਨੂੰ ਜਿਸ ਨੂੰ ਜਿਸ ਤਰ੍ਹਾਂ ਦਿਲ ਕੀਤਾ, ਉਸ ਨਾਂ ਨਾਲ ਉਸਨੇ ਉਸ ਨੂੰ ਯਾਦ ਕੀਤਾ, ਆਪਣਾ ਸਰ ਬਿਠਾਇਆ। ਉਂਝ ਉਸ ਦਾ ਨਾਂ ਕੋਈ ਨਹੀਂ ਹੈ, ਉਹ ਅਨਾਮੇ ਹਸਤੀ ਹੈ, ਅਨਾਮ ਹੈ। ਇਹ ਭਗਤਾਂ ਨੇ ਪਿਆਰ ਵਿੱਚ ਆ ਕੇ ਤੇ ਉਹਦੇ ਕੁਝ ਗੁਣਾਤਮਕ ਨਾਮ ਰੱਖ ਲਏ ਵੀ ਉਹ ਗੁਣ ਰਮਿਆ ਹੋਇਆ ਤੇ ਰਾਮ ਕਹਿ ਦਿੱਤਾ। ਇਸ ਤਰ੍ਹਾਂ ਉਹਦੇ ਗੁ- ਗੁਣਾਤਮਕ ਨਾਮ ਨੇ ਇਹ। ਉਹਦਾ ਕੋਈ ਨਾਂ ਕੌਣ ਰੱਖ ਸਕਦਾ? ਅਸੀਂ ਸਾਡੇ ਘਰ ਬੱਚਾ ਪੈਦਾ ਤਾਂ ਅਸੀਂ ਉਹਦਾ ਨਾਂ ਰੱਖਦੇ ਹਾਂ। ਉਸ ਨੂੰ ਤਾਂ ਕਿਸੇ ਨੇ ਪੈਦਾ ਨਹੀਂ ਕੀਤਾ, ਉਹ ਤਾਂ ਸੈਭੰ ਆਪਣੇ ਆਪ ਤੋਂ ਹੋਇਆ, ਉਹਦਾ ਕਿਹੜਾ ਨਾਮ ਹੋ ਸਕਦਾ ਹੈ? ਸਤਨਾਮ ਤੇਰਾ ਪਰਾ ਪੂਰਬਲਾ, ਇਹ ਕਿਸ ਨੇ ਰੱਖਿਆ? ਉਹਦੇ ਭਗਤਾਂ ਨੇ ਪ੍ਰਭੂ ਦਾ ਨਾਮ ਰੱਖਿਆ। ਇਹ ਦੁਨੀਆ ਦੇ ਅਲੌਕਿਕ ਖੇਡ ਹੈ ਕਿ ਪੈਦਾ ਕਰਨ ਵਾਲੇ ਆਪਣੇ ਬੱਚੇ ਦਾ ਨਾਮ ਰੱਖਦੇ ਨੇ। ਇੱਥੇ ਸਾਨੂੰ ਜਿਹੜਾ ਪੈਦਾ ਕਰਨ ਵਾਲਾ, ਅਸੀਂ ਭਗਤ ਉਹਦਾ ਨਾਮ ਰੱਖਦੇ ਹਾਂ। ਭਗਤਾਂ ਨੇ ਉਹਦਾ ਨਾਮ ਰੱਖਿਆ ਸਤਨਾਮ ਤੇਰਾ ਪਰਾ ਪੂਰਬਲਾ। ਇਹ ਸਾਰੇ ਜਿਹੜੇ ਨਾਮ ਨੇ, ਇਹ ਉਹਦੇ ਭਗਤਾਂ ਦੇ ਰੱਖੇ ਹੋਏ ਨਾਮ ਨੇ ਉਸਦੇ। ਉਹ ਆਪ ਅਨਾਮੇ ਹਸਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।